ਗੁਰਦੁਆਰਾ ਭੱਠਾ ਸਾਹਿਬ ਤੋਂ ਸੱਜੇ ਹੱਥ ਗੁਰਦੁਆਰਾ ਜਿਹੜਾ ਲਾਈਨ ਤੋਂ ਪਾਰ, ਉਹ ਤੁਹਾਨੂੰ ਦਿਖਾਉਂਦੇ ਆ, ਜਿਹੜਾ ਕੋਟਲਾ ਨਿਹੰਗ ਉਹਦਾ ਜਿਹੜਾ ਰਿਹਾਇਸ਼ ਸੀਗੀ, ਉਸ ਜਗ੍ਹਾ ਨਾਲ ਸੰਬੰਧਿਤ ਜਿਹੜਾ ਗੁਰਦੁਆਰਾ ਉਹ ਤੁਹਾਨੂੰ ਦਿਖਾਉਂਦੇ ਆ, ਜਿੱਥੇ ਭਾਈ ਬਚਿੱਤਰ ਸਿੰਘ ਦੀ ਸੇਵਾ ਹੋਈ ਸੀਗੀ। ਇਹ ਉਸ ਜਗ੍ਹਾ ਤੇ ਉਸ ਖੂਹ ਤੇ ਲਿਜਾ ਰਿਹਾ ਜਿੱਥੇ ਕਈ ਪਾਤਸ਼ਾਹੀਆਂ ਨੇ, ਕਈ ਗੁਰੂ ਸਾਹਿਬ ਨੇ ਮਤਲਬ ਇਸ਼ਨਾਨ ਕੀਤਾ। ਇਸ ਪਿੰਡ ਦਾ ਨਾਂ ਪਹਿਲਾਂ ਕੋਟ ਕੋਟ ਪਠਾਣਾ ਸੀ ਤੇ ਬਾਅਦ ਵਿੱਚ ਇਹਦਾ ਨਾਂ ਕੋਟਲਾ ਪੈ ਗਿਆ ਸੀ। ਠੀਕ ਹੈ ਜੀ। ਸਮਸ ਖਾਂ ਦਾ ਪਿੰਡ ਸੀਗਾ ਇਹ। ਸਮਸ ਖਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਹੁਣ ਅੱਗੇ ਦੇਵਾਂਗੇ। ਹੁਣ ਆਪਾਂ ਚੱਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਵੱਲ। ਆਹ ਜਿਹੜਾ ਰੇਲਵੇ ਟਰੈਕ ਟੱਪ ਕੇ ਅੱਗੇ ਗੁਰਦੁਆਰਾ ਸਾਹਿਬ ਆਊਗਾ, ਉਹ ਤੁਹਾਨੂੰ ਦਿਖਾਉਂਦੇ ਹਾਂ। ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਪਰ ਗੇਟ ਵੀ ਬਣਿਆ ਹੋਇਆ। ਆਹ ਦੇਖੋ ਜੀ, ਇੱਥੇ ਇਹ ਬਾ ਭਾਈ ਬਚਿੱਤਰ ਸਿੰਘ ਦਾ ਸ਼ਹੀਦੀ ਸਥਾਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਇੱਥੇ ਕਿਹੜੇ ਕਿਹੜੇ ਪਾਤਸ਼ਾਹੀ ਆਏ ਤੇ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਅਤੇ ਦਸਵੀਂ ਪਾਤਸ਼ਾਹੀ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਇਹ ਮਤਲਬ ਛੋਹ ਪ੍ਰਾਪਤ ਹੈ, ਚਰਨ ਛੋਹ ਪ੍ਰਾਪਤ। ਉਹ ਇਸ ਪਾਸੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੇ ਪਹੁੰਚ ਗਏ, ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਕੋਟਲਾ ਨਿਹੰਗ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਆਪਾਂ ਪਹੁੰਚੇ ਹਾਂ ਉਸ ਸਥਾਨ ਤੇ ਜਿੱਥੇ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਸਥਾਨ ਹੈ। ਇਹ ਇੱਥੇ ਉਹ ਰਹੇ ਸੀ ਜ਼ਖਮੀ ਹਾਲਤ ਵਿੱਚ। ਇਹ ਸਥਾਨ ਤੇ ਇੱਕ ਖੂਹ ਹੈ ਜੀ, ਉਹ ਖੂਹ ਦੇ ਵਿੱਚ ਪੰਜ ਪਾਤਸ਼ਾਹੀਆਂ ਨੇ ਇਸ਼ਨਾਨ ਕੀਤਾ, ਉਹਦੇ ਬਾਰੇ ਤੁਹਾਨੂੰ ਅਸੀਂ ਦੱਸਾਂਗੇ ਅੱਗੇ।
ਇਹ ਕੋਟਲਾ ਨਿਹੰਗ ਖਾਂ ਉਹਦਾ ਕਿਲ੍ਹਾ ਸੀਗਾ ਜੀ, ਜਿੱਥੇ ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਜਦੋਂ ਯੁੱਧਾਂ ਦੇ ਵਿੱਚ ਜ਼ਖਮੀ ਹੋਏ ਤਾਂ ਜ਼ਖਮੀ ਹਾਲਤ ਦੇ ਵਿੱਚ ਇਸ ਕਿਲ੍ਹੇ ਦੇ ਵਿੱਚ ਕੋਟਲਾ ਨਿਹੰਗ ਖਾਂ ਦੀ ਬੇਟੀ ਨੇ ਉਹਨਾਂ ਦੀ ਸੇਵਾ ਕੀਤੀ ਸੀਗੀ ਜਦੋਂ ਉਹ ਜ਼ਖਮੀ ਹਾਲਤ 'ਚ ਸੀਗੇ। ਤੇ ਬਾਬਾ ਬਚਿੱਤਰ ਸਿੰਘ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਬਾਬਾ ਬਚਿੱਤਰ ਸਿੰਘ ਜੀ ਉਹ ਸਿੰਘ ਹੋਏ ਨੇ ਜਿਨ੍ਹਾਂ ਨੇ ਨਾਗਣੀ ਮਾਰ ਕੇ ਇੱਕ ਹਾਥੀ ਨੂੰ ਹਾਥੀ ਨੂੰ ਜਿਹੜਾ ਜ਼ਖਮੀ ਕੀਤਾ ਸੀ, ਹਾਥੀ ਨੂੰ ਖਤਮ ਕੀਤਾ ਸੀ। ਦੇਖੋ ਮੱਥੇ ਦੇ ਵਿੱਚ ਜਿਹੜੀ ਉਹ ਮਾਰੀ ਸੀਗੀ ਨਾਗਣੀ, ਇਹ ਉਹਦਾ ਮਾਡਲ ਬਣਾ ਕੇ ਲਾਇਆ ਹੋਇਆ।
ਸਾਧ ਸੰਗਤ ਜੀ, ਇਹ ਉਹ ਪਵਿੱਤਰ ਖੂਹ ਹੈ ਜਿੱਥੇ ਪੰਜ ਪਾਤਸ਼ਾਹੀਆਂ, ਛੇਵੀਂ ਪਾਤਸ਼ਾਹੀ, ਸੱਤਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਪਾਤਸ਼ਾਹੀ ਨੇ ਇਸ਼ਨਾਨ ਕੀਤਾ ਹੈ। ਤੇ ਇੱਥੇ ਬੜੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੋਰਾਵਰ ਜੁਝਾਰ ਸਿੰਘ ਜੀ ਵੀ ਆਏ ਨੇ ਗੁਰੂ ਜੀ ਨਾਲ। ਤੇ ਛੇਵੇਂ ਪਾਤਸ਼ਾਹੀ ਜਦੋਂ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋ ਕੇ ਬਵੰਜਾ ਰਾਜਿਆਂ ਨਾਲ ਉਹ ਪ- ਇੱਥੇ ਆਏ ਸੀ, ਉਹਨਾਂ ਨੇ ਇਸ ਖੂਹ 'ਤੇ ਇਸ਼ਨਾਨ ਕੀਤਾ ਸੀ। ਫਿਰ ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹੀ ਜੀ ਨੇ ਇਸ਼ਨਾਨ ਕੀਤਾ, ਅੱਠਵੇਂ ਪਾਤਸ਼ਾਹੀ ਜੀ ਨੇ ਇਸ਼ਨਾਨ ਕੀਤਾ, ਨੌਵੇਂ ਪਾਤਸ਼ਾਹੀ ਜਦੋਂ ਸ਼ੀਸ਼ਗੰਜ ਆਪਦੀ ਸ਼ਹੀਦੀ ਲਈ ਜਾ ਰਹੇ ਸੀ ਦਿੱਲੀ, ਤਾਂ ਉਹ ਵੀ ਰਸਤੇ 'ਚ ਜਾਣ ਤੋਂ ਪਹਿਲਾਂ ਉਹਨਾਂ ਨੇ ਇੱਥੇ ਇਸ਼ਨਾਨ ਕੀਤਾ। ਦਸਵੇਂ ਪਾਤਸ਼ਾਹ ਜੀ ਤਾਂ ਇੱਥੇ ਤਿੰਨ ਚਾਰ ਵਾਰ ਆ ਚੁੱਕੇ ਨੇ ਜੀ। ਤੇ ਹੁਣ ਸਾਨੂੰ ਇਸ ਸਥਾਨ ਦਾ ਇਤਿਹਾਸ ਹੈੱਡ ਗ੍ਰੰਥੀ ਸਰਦਾਰ ਬਿਕਰਮ ਸਿੰਘ ਜੀ ਦੱਸਣਗੇ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਜਿਸ ਟਾਈਮ ਗਵਾਲੀਅਰ ਤੋਂ ਬਵੰਜਾ ਰਾਜ ਛੁਡਾ ਕੇ ਆ ਰਹੇ ਸੀ ਕੀਰਤਪੁਰ ਸਾਹਿਬ ਨੂੰ ਜੀ, ਉਸ ਟਾਈਮ ਇੱਥੇ ਰਾਜਾ ਉਹ ਸ਼ਮਸ ਖਾਂ ਜੀ। ਤਾਂ ਪਰਿਵਾਰ ਨੇ ਸ਼੍ਰੀ ਮਹਾਰਾਜ ਅੱਗੇ ਬੇਨਤੀ ਕੀਤੀ, ਗੁਰੂ ਜੀ ਅਸੀਂ ਆਪ ਚੁਰਾਸੀ ਪਿੰਡਾਂ ਦੇ ਮਾਲਕ ਹਾਂ, ਪਰ ਮੇਰੇ ਘਰ ਔਲਾਦ ਬੱਚਾ ਨਹੀਂ ਹੈਗਾ, ਕਰੋ ਕਿਰਪਾ ਜੀ। ਤਾਂ ਮਹਾਰਾਜ ਨੇ ਬਚਨ ਕੀਤੇ, ਤੇਰੇ ਘਰ ਦੋ ਬੇਟੇ ਹੋਣਗੇ ਜੀ। ਜਦੋਂ ਵੱਡਾ ਬੇਟਾ ਹੋਵੇ ਬਿਨਾਂ ਸ਼ਗਨ ਤੋਂ ਕੀਰਤਪੁਰ ਸਾਹਿਬ ਲੈ ਕੇ ਆਓ ਜੀ। ਸਮਾਂ ਪੈਣ ਤੇ ਬੱਚੇ ਨੇ ਜਨਮ ਲਿਆ ਜੀ। ਜਦੋਂ ਬੱਚਾ ਚਾਲੀ ਦਿਨ ਦਾ ਹੋਇਆ, ਬਿਨਾਂ ਸ਼ਗਨ ਤੋਂ ਕੀਰਤਪੁਰ ਸਾਹਿਬ ਪੁੱਜੇ ਜੀ। ਤਾਂ ਉਸ ਟਾਈਮ ਛੇਵੇਂ ਪਾਤਸ਼ਾਹ ਜੀ ਨੇ ਬੱਚੇ ਨੂੰ ਚੋਲਾ ਪਵਾ ਕੇ ਬਚਨਾ ਰੱਖਿਆ ਸੀ ਨਿਹੰਗ ਖਾਂ ਜੀ। ਤੇ ਮਹਾਰਾਜ ਨੇ ਬਚਨ ਕੀਤੇ, ਇੱਥੇ ਜਿੰਨੇ ਗੁਰੂ ਗੁਰੂ ਗੱਦੀ ਦੇ ਮਾਲਕ ਆਉਣਗੇ ਇਸ ਬੱਚੇ ਦੇ ਘਰ ਆਉਣਗੇ ਜੀ। ਫਿਰ ਇਹਨਾਂ ਦਾ ਦੂਜਾ ਬੇਟਾ ਸੀ ਸ਼ੇਰ ਖਾਂ ਜੀ। ਦੋ ਸ਼ਮਸ ਖਾਂ ਦੇ ਬੇਟੇ ਹੋਏ ਸੀ ਜੀ। ਸਮਾਂ ਪੈਣ ਤੇ ਇੱਥੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਜੀ ਇਸ ਕਿਲ੍ਹੇ ਵਿੱਚ ਆਏ ਆ। ਸਮਾਂ ਪੈਣ ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਇਸ ਕਿਲ੍ਹੇ ਵਿੱਚ ਆਏ ਆ। ਸਮਾਂ ਪੈਣ ਤੇ ਗੁਰੂ ਤੇਗ ਬਹਾਦਰ ਜੀ ਇਸ ਕਿਲ੍ਹੇ ਵਿੱਚ ਆਏ ਆ। ਦਸਵੇਂ ਗੁਰੂ ਆਪ ਚਾਰ ਵਾਰ ਇਸ ਕਿਲ੍ਹੇ ਵਿੱਚ ਆਏ ਆ ਜੀ। ਤਾਂ ਛੇਵੇਂ ਦਸਵੇਂ ਪਾਤਸ਼ਾਹ ਜਦ ਭੱਠਾ ਜੀ ਠੰਡਾ ਕਰਕੇ ਇਸ ਕਿਲ੍ਹੇ ਵਿੱਚ ਆਏ ਹੈ ਜੀ। ਦੂਜੀ ਵਾਰ ਨਿਹੰਗ ਖਾਂ ਦਾ ਬੇਟਾ ਸੀ ਆਲਮ ਖਾਂ ਜੀ, ਉਹਦੇ ਰਿਸ਼ਤੇ 'ਤੇ ਆਏ ਹੈ ਜੀ। ਤੀਜੀ ਵਾਰ ਗੁਰੂ ਕੁਰੂਕਸ਼ੇਤਰ ਗਏ, ਇੱਥੇ ਹੋ ਕੇ ਗਏ ਹੈ। ਚੌਥੇ ਵਾਰ ਅਨੰਦਪੁਰ ਸਾਹਿਬ ਛੱਡਣ ਤੋਂ ਉਸ ਟਾਈਮ ਭਾਈ ਬਚਿੱਤਰ ਸਿੰਘ ਨਾਲ ਪਿੰਡ ਮਲਕਪੁਰ ਜੀ, ਉੱਥੇ ਜ਼ਖਮੀ ਹੋ ਜਾਂਦੇ ਆ। ਅਠੱਤੀ ਸਿੰਘਾਂ ਸਮੇਤ ਗੁਰੂ ਜੀ ਇਸ ਕਿਲ੍ਹੇ ਵਿੱਚ ਛੱਡ ਕੇ ਆਪ ਚਮਕੌਰ ਸਾਹਿਬ ਚਲੇ ਜਾਂਦੇ ਆ। ਘੇਰਾ ਪਾਉਣ 'ਤੇ ਸ਼ਮਸ ਖਾਨ ਨੇ ਪੁੱਛਿਆ, ਆਲਮ ਖਾਨ ਨੇ ਉਹਨੇ ਪੁੱਛਿਆ, ਸ਼ੇਰ ਖਾਨ ਨੇ ਪੁੱਛਿਆ ਜੀ ਤੇਰੇ ਅੰਦਰ ਕੌਣ ਹੈ? ਤਾਂ ਉਸ ਟਾਈਮ ਨਿਹੰਗ ਨੇ ਕਿਹਾ, ਮੇਰੇ ਕਮਰੇ ਵਿੱਚ ਧੀ ਔਰ ਦਮਾਦ ਹੈ ਜੀ। ਇੰਨਾ ਕਹਿਣ 'ਤੇ ਆਲੇ ਖਾਂ ਖਿਮਾ ਮੰਗਦਾ ਪਿੱਛੇ ਮੁੜ ਜਾਂਦਾ। ਫਿਰ ਮਾਤਾ ਦੀ ਉਮਰ ਉਸ ਟਾਈਮ ਦੀ ਅਠਾਰਾਂ ਸਾਲ ਦੀ।
ਦਾ ਰਿਸ਼ਤਾ ਹੋਇਆ ਸੀ ਬਸੀ ਪਠਾਣਾ ਜੀ। ਉਹਨੇ ਮੁੜ ਕੇ ਵਿਆਹ ਨਹੀਂ ਕਰਾਇਆ ਹੈਗਾ ਜੀ। ਫਿਰ ਪੋਹ ਦੀ ਪੰਜ ਨੂੰ ਛੱਡ ਕੇ ਜਾਂਦੇ ਆ, ਸੱਤ ਨੂੰ ਭਾਈ ਬਚਿੱਤਰ ਸਿੰਘ ਜੀ ਚੜ੍ਹਾਈ ਕਰ ਜਾਂਦੇ ਆ। ਪਿੰਡ ਦੇ ਰਾਮਗੜ੍ਹ ਤਰਖਾਨ ਬੁਲਾ ਕੇ ਬੱਗਾ ਸਿੰਘ ਤੇ ਗੁਰਸਾ ਸਿੰਘ ਬੁਲਾ ਕੇ ਅੰਦਰ ਹੀ ਸੰਸਕਾਰ ਕੀਤਾ ਜਾਂਦਾ ਹੈ। ਫਿਰ ਮਾਤਾ ਦੀ ਉਮਰ ਹੁੰਦੀ ਹੈ ਇੱਕ ਸੌ ਇਕੱਤੀ ਸਾਲ। ਫਿਰ ਪਰਿਵਾਰ ਦਾ ਇੱਕ ਸੀ ਪਿੰਡ ਪਰਖਾਲੀਏ ਨਾਲ ਪਿੰਡ ਹੈ ਜੀ, ਉਹ ਨਾਲ ਲਵਾਤਾ ਸੀ ਬੱਚੀ ਦੇ ਬੱਚੀ ਦੇ ਜੀ। ਸਮਾਂ ਪੈਣ ਤੇ ਫਿਰ ਮਾਤਾ ਉੱਥੇ ਉੱਥੇ ਪੂਰੇ ਹੋ ਗਏ ਸੀ। ਫਿਰ ਉੱਥੇ ਉਹਨਾਂ ਦਾ ਦਫਨਾਇਆ ਜਾਂਦਾ ਹੈ। ਇੱਥੇ ਛੇਵੇਂ ਪਾਤਸ਼ਾਹ ਜੀ ਖੂਹ 'ਤੇ ਇਸ਼ਨਾਨ ਕੀਤਾ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਜੀ। ਉਹ ਜਿਹੜਾ ਸਾਹਮਣੇ ਕਿਲ੍ਹਾ ਹੈ ਨਿਹੰਗਾਂ ਦੇ ਪਰਿਵਾਰ ਦਾ ਹੈ, ਸਬੂਤ ਪੁਰਾਤਨ ਵਿਰਸਾ ਹੈ। ਸਭ ਨੂੰ ਬੇਨਤੀ ਕੀਤੀ ਜਾਂਦੀ ਕਿ ਕਿਲ੍ਹਾ ਸੰਭਾਲਣ ਵਾਸਤੇ ਸਭ ਭਾਈ ਸੇਵਾ ਵਿੱਚ ਹਿੱਸੇ ਪਾ ਕੇ ਜਾਇਆ ਕਰੋ ਤੇ ਆਪਣਾ ਜਨਮ ਸਫਲਾ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਮਾਡਲ ਦੇਖ ਰਹੇ ਹੋ ਜਿੱਥੇ ਬਾਬਾ ਬਚਿੱਤਰ ਸਿੰਘ ਜੀ ਨੇ ਨਾਗਣੀ ਨਾਲ ਜਿਹੜਾ ਹਾਥੀ ਨੂੰ ਕਤਲ ਕੀਤਾ ਸੀ। ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ। ਇਹ ਸਥਾਨ ਤੁਸੀਂ ਅੰਗੀਠਾ ਸਾਹਿਬ ਦੇਖ ਰਹੇ ਹੋ ਭਾਈ ਬਚਿੱਤਰ ਸਿੰਘ ਜੀ ਦਾ। ਸਾਹਮਣੇ ਤਸਵੀਰ ਵੀ ਲੱਗੀ ਆ, ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ ਵੀ ਜਿੱਥੇ ਨਿਹੰਗ ਖਾਂ ਦੀ ਜਿਹੜੀ ਬੇਟੀ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ ਜਿਨ੍ਹਾਂ ਨੇ, ਜਦੋਂ ਉਹ ਜ਼ਖਮੀ ਹਾਲਤ ਦੇ ਵਿੱਚ ਜੰਗ ਦੇ ਵਿੱਚੋਂ ਆਏ ਸੀਗੇ, ਉਸ ਟਾਈਮ ਉਹਨਾਂ ਦੀ ਮੱਲ੍ਹਮ ਪੱਟੀ ਜਿਹੜਾ ਕੋਟਲਾ ਨਿਹੰਗ ਖਾਂ ਦੀ ਬੇਟੀ ਨੇ ਕੀਤੀ ਸੀਗੀ। ਉਹ ਇਤਿਹਾਸ ਵੀ ਲਿਖਿਆ ਹੋਇਆ ਇਸ ਪੁਸ ਉਹਦੇ ਤਸਵੀਰ ਦੇ ਉੱਪਰ। ਤੇ ਸਾਹਮਣੇ ਸਾਹਮਣੇ ਬਾਬਾ ਬਚਿੱਤਰ ਸਿੰਘ ਜੀ ਦੀ ਉਹ ਤਸਵੀਰ ਲੱਗੀ ਆ, ਦੇਖੋ ਤੁਸੀਂ। ਇਹ ਉਹਨਾਂ ਦਾ ਅੰਗੀਠਾ ਸਾਹਿਬ ਹੈ ਜਿੱਥੇ ਉਹਨਾਂ ਦੇ ਸ਼ਸਤਰ ਵੀ ਪਏ ਨੇ। ਤੁਸੀਂ ਜਦੋਂ ਵੀ ਕਦੇ ਇਸ ਏਰੀਏ ਦੇ ਵਿੱਚ ਆਉਂਦੇ ਹੋ ਤਾਂ ਇਹ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਹੁਣ ਤੁਸੀਂ ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਉਹ ਦੇਖ ਰਹੇ ਹੋ ਜਿੱਥੇ ਅੰਗੀਠਾ ਸਾਹਿਬ ਤੁਹਾਨੂੰ ਦਰਸ਼ਨ ਕਰਾਏ ਨੇ। ਇਹ ਉਹ ਪੁਰਾਤਨ ਖੂਹ ਹੈ ਜਿੱਥੇ ਪੰਜ ਪਾਤਸ਼ਾਹੀਆਂ ਨੇ ਆ ਕੇ ਇਸ਼ਨਾਨ ਕੀਤਾ ਤੇ ਨਾਲ ਦੋ ਵੱਡੇ ਸਾਹਿਬਜ਼ਾਦੇ ਉਹ ਵੀ ਇਸ ਸਥਾਨ ਤੇ ਆਏ ਨੇ। ਤੇ ਉਹ ਸਾਹਮਣੇ ਜੋ ਤੁਹਾਨੂੰ ਕਿਲ੍ਹਾ ਦਿਖਾਈ ਦੇ ਰਿਹਾ ਉਹ ਕੋਟਲਾ ਨਿਹੰਗ ਖਾਂ ਦਾ ਉਹੀ ਇਤਿਹਾਸਿਕ ਕਿਲ੍ਹਾ ਜਿਹੜਾ ਢਹਿ ਢੇਰੀ ਹੋਇਆ ਪਿਆ। ਇਸ ਕਿਲ੍ਹੇ ਦੀ ਮੁਰੰਮਤ ਬਾਰੇ ਵੀ ਕਿਹਾ ਬਾਬਾ ਜੀ ਨੇ। ਇਹ ਮੇਨ ਗੇਟ ਤੋਂ ਜਦੋਂ ਆਪਾਂ ਸੱਜੇ ਹੱਥੇ, ਵੀਰਪਾਲ ਆਪਾਂ ਨੂੰ ਦੱਸਣਗੇ ਵੀ ਕਿੱਧਰ ਹੈ ਕਿਲ੍ਹਾ, ਇੱਧਰ ਸਾਈਡ ਹੈ ਜੀ। ਆ ਦੇਖੋ ਇੱਧਰ ਇੰਡੀਕੇਸ਼ਨ ਵੀ ਲਾਈ ਆ, ਐਰੋ ਲਾਇਆ ਵੀ ਕਿਲ੍ਹਾ ਇੱਧਰ ਹੈ। ਜੇਕਰ ਉੱਥੇ ਕਿਲ੍ਹਾ ਖੁੱਲ੍ਹਾ ਹੋਇਆ ਤਾਂ ਤੁਹਾਨੂੰ ਉਹ ਪੁਰਾਣਾ ਕੋਟਲਾ ਨਿਹੰਗ ਖਾਂ ਦਾ ਕਿਲ੍ਹਾ ਵੀ ਦਿਖਾਉਂਦੇ ਆ। ਦਿਖਾਉਣ ਲਈ ਇੱਧਰ ਲੈ ਕੇ ਆਏ ਆ। ਦੇਖੋ ਕਿਲ੍ਹੇ ਦਾ ਐਰੋ ਲੱਗਿਆ ਤੇ ਸਾਹਮਣੇ ਇੰਡੀਕੇਸ਼ਨ ਲੱਗੀ ਆ ਕੋਟਲਾ ਨਿਹੰਗ ਖਾਂ ਦੀ ਹਵੇਲੀ ਦਾ। ਆ ਦੇਖੋ ਹੁਣ ਤੁਹਾਨੂੰ ਇੱਧਰਲੀ ਸਾਈਡ ਤੋਂ ਇਹ ਕਿਲ੍ਹਾ ਦਿਖਾਉਂਦੇ ਆ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਾਲਾ। ਦੋਸਤੋ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਜਿਹੜਾ ਗਲੀ ਜਾਂਦੀ ਹੈ ਉੱਪਰ, ਉਸ ਸਾਈਡ ਕਿਲ੍ਹੇ ਵੱਲ ਆਇਆ। ਆਹ ਦੇਖੋ, ਆਹ ਕਿਲ੍ਹੇ ਦੀ ਥੋੜ੍ਹੀ ਜਿਹੀ ਨਿਸ਼ਾਨੀ ਰਹਿੰਦੀ ਹੈ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ। ਦੇਖੋ ਤੁਸੀਂ ਕਿੰਨੀਆਂ ਕਿੰਨੀਆਂ ਚੌੜੀਆਂ ਇਹਦੀਆਂ ਕੰਧਾਂ ਹੁੰਦੀਆਂ ਸੀ। ਆਹ ਦੇਖੋ, ਇਹ ਉਹੀ ਪੁਰਾਣਾ ਕਿਲ੍ਹਾ ਹੈ, ਕੋਟਲਾ ਨਿਹੰਗ ਖਾਂ ਦੀ ਹਵੇਲੀ। ਆਹ ਦੇਖੋ, ਇੱਥੇ ਵੀ ਇਤਿਹਾਸ ਲਿਖਿਆ ਹੋਇਆ ਇਸ ਕਿਲ੍ਹੇ ਦਾ। ਤੇ ਇੱਧਰ ਦਰਬਾਰ ਸਾਹਿਬ ਬਣਿਆ, ਦੇਖੋ ਤੁਸੀਂ। ਆਪਾਂ ਦੇਖਦੇ ਹਾਂ ਅੱਗੇ ਜਾ ਕੇ। ਇਹ ਹਵੇਲੀ ਦੇ ਵਿੱਚੋਂ ਆਪਾਂ ਅੱਗੇ ਲੰਘ ਰਹੇ। ਆਹ ਦੇਖੋ ਜੀ, ਇਹ ਆ ਪੁਰਾਣਾ ਕਿਲ੍ਹਾ, ਹਵੇਲੀ ਕੋਟਲਾ ਨਿਹੰਗ ਖਾਂ ਦੀ। ਦੇਖੋ ਜੀ, ਇਹ ਹਵੇਲੀ ਦੇ ਵਿੱਚ ਬਣਿਆ ਦਰਬਾਰ ਸਾਹਿਬ ਹੈ, ਕਿਉਂਕਿ ਇਹ ਵੀ ਗੁਰੂਆਂ ਦੀ ਚਰਨ ਛੋਹ ਹਵੇਲੀ ਹੈ, ਚਰਨ ਛੋਹ ਪ੍ਰਾਪਤ ਹੈ, ਇਸ ਕਰਕੇ ਇੱਥੇ ਦਰਬਾਰ ਸਾਹਿਬ ਬਣਿਆ। ਹੁਣ ਤੁਸੀਂ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇਖ ਰਹੇ ਹੋ। ਹੁਣ ਆਪਾਂ ਦਰਬਾਰ ਸਾਹਿਬ ਵੱਲ ਨੂੰ ਜਾ ਰਹੇ ਹਾਂ, ਜਿੱਥੇ ਸੱਜੇ ਹੱਥ ਦਰਬਾਰ ਸਾਹਿਬ ਬਣਿਆ, ਇੱਧਰ ਦੇਖੋ, ਤੇ ਖੱਬੇ ਹੱਥ ਇਹ ਗੁਰੂ ਸਾਹਿਬ ਦੇ ਸਿੰਘ ਬਾਬਾ ਬਚਿੱਤਰ ਸਿੰਘ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ, ਜਦੋਂ ਕੋਟਲਾ ਨਿਹੰਗ ਖਾਂ ਦੀ ਬੇਟੀ ਨੇ ਉਹਨਾਂ ਦਾ ਜ਼ਖਮੀ ਹਾਲਤ ਦੇ ਵਿੱਚ ਇਲਾਜ ਕੀਤਾ ਸੀ। ਤੇ ਇਹ ਬੀਬੀ ਮੁਮਤਾਜ, ਉਹਨਾਂ ਦੀ ਤਸਵੀਰ ਲੱਗੀ ਹੈ। ਇਹ ਉੱਪਰ ਵੀ ਕੋਟਲਾ ਨਿਹੰਗ ਖਾਂ, ਉਹਨਾਂ ਦੀ ਉਹ ਤਸਵੀਰ ਹੈ। ਇਹ ਬਾਬਾ ਬਚਿੱਤਰ ਸਿੰਘ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ। ਇਹ ਦੇਖੋ ਤੁਸੀਂ, ਬੀਬੀ ਮੁਮਤਾਜ ਇੱਕ ਸੌ ਇਕੱਤੀ ਸਾਲ ਸਿੱਖੀ ਦੀ ਸੇਵਾ ਕੀਤੀ ਇਹਨਾਂ ਨੇ, ਬਹੁਤ ਵੱਡਾ ਇਹਨਾਂ ਦਾ ਯੋਗਦਾਨ ਰਿਹਾ ਸਿੱਖੀ ਦੇ ਵਿੱਚ। ਆਹ ਜੋ ਤੁਹਾਨੂੰ ਆਪਾਂ ਨੇ ਕਟਾਰ ਤੇ ਸ੍ਰੀ ਸਾਹਿਬ ਦਿਖਾਏ ਸੀਗੇ, ਉਹਨਾਂ ਦੀ ਤਸਵੀਰ ਲੱਗੀ ਹੈ। ਕਰੋ ਦਰਸ਼ਨ। ਆਹ ਦੇਖੋ ਜੀ, ਇਹ ਪੁਰਾਣੇ ਉਸ ਸਮੇਂ ਦੇ ਵੱਟੇ ਨੇ ਤੇ ਨਾਲ ਇਹ ਜਿਹੜੇ ਲੋਹੇ ਦੇ ਭਾਂਡੇ ਕਿਸ ਹਾਲਤ ਦੇ ਵਿੱਚ ਸੀਗੇ, ਉਹ ਪਏ ਨੇ।